ਸਤਿ ਸ੍ਰੀ ਅਕਾਲ ਬਾਈ ਜੀ। ਆ ਜਿਹੜਾ ਨਚਾਰ ਲਾਣਾ ਹੈ ਨਾ, ਜਿਹੜੇ ਫਿਲਮੀ ਐਕਟਰ ਨੇ, ਖਾਸ ਕਰਕੇ ਗਿੱਪੀ ਗਰੇਵਾਲ ਹੋ ਗਿਆ, ਘੁੱਗੀ ਨੂੰ ਪਹਿਲਾਂ ਵਧੀਆ ਮੰਨਦੇ ਸੀ, ਪਰ ਇਹ ਵੀ ਉਹੀ ਕੁੱਤਪਣਾ ਕਰਨ ਲੱਗ ਗਿਆ। ਅਰਦਾਸ ਫਿਲਮ ਆਈ ਸੀ ਇਹਨਾਂ ਦੀ, ਬੜਾ ਕੌਮ ਨੇ ਸਤਿਕਾਰ ਕੀਤਾ। ਅਰਦਾਸ ਫਿਲਮ ਦੇਖਣੀ ਹੈ ਜੀ, ਬਹੁਤ ਵਧੀਆ ਫਿਲਮ ਹੈ। ਹਾਲਾਂਕਿ ਅਰਦਾਸ ਜਿਹੜਾ ਸ਼ਬਦ ਹੈ ਉਹ ਗੁਰਬਾਣੀ 'ਚ ਸਿੱਖ ਕੌਮ ਦੇ ਲਈ ਸਪੈਸ਼ਲ ਵਰਤਿਆ ਗਿਆ ਕਿ ਆਪਾਂ ਅਰਦਾਸ ਕਰਨੀ ਹੈ, ਗੁਰੂ ਮਹਾਰਾਜ ਅੱਗੇ ਅਰਦਾਸ ਹੈ। ਫਿਲਮ ਦੇ ਵਿੱਚ ਕੁਝ ਹੋਰ ਸੀ। ਚਲੋ ਹੁਣ ਬੱਚੇ ਜਿਹੜੇ ਛੋਟੇ ਨੇ ਉਹ ਸਵਾਲ ਪੁੱਛ ਰਹੇ ਨੇ, ਕਹਿੰਦੇ ਜੀ ਅਰਦਾਸ ਦੋ ਕੀ ਹੈ, ਦੂਜੀ ਅਰਦਾਸ ਕਿਹੜੀ ਹੈ? ਸਵਾਲ ਕਰਦੇ ਨੇ ਬੱਚੇ, ਕਿਉਂਕਿ ਗਿੱਪੀ ਗਰੇਵਾਲ ਤੇ ਘੁੱਗੀ ਨੇ ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਸਹਾਰਾ ਲੈਂਦੇ ਨੇ ਸਿੱਖ ਕੌਮ ਦਾ। ਫਿਲਮ ਕੱਢਤੀ ਹੈ ਅਰਦਾਸ ਦੋ। ਕੀ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਬੱਚੇ ਸਿੱਖ ਕੌਮ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹਨਾਂ ਦੇ ਮਨ 'ਚ ਇਹ ਦੁਵਿਧਾ ਪੈਦਾ ਨਹੀਂ ਹੋਏਗੀ ਕਿ ਇੱਕ ਤਾਂ ਅਰਦਾਸ ਹੈ, ਜਦੋਂ ਪੋਸਟਰਾਂ ਤੇ ਅਰਦਾਸ ਦੋ ਲਿਖਿਆ ਹੋਊਗਾ ਤਾਂ ਉਹ ਸੋਚਣਗੇ ਵੀ ਕੋਈ ਦੂਜੀ ਅਰਦਾਸ ਵੀ ਹੈਗੀ ਹੈ, ਔਰ ਕੀ ਪਤਾ ਕੋਈ ਇਹਨਾਂ ਦੀ ਆੜ 'ਚ ਇਦਾਂ ਦੀ ਅਰਦਾਸ ਹੀ ਪੈਦਾ ਕਰਦੇ ਕਿ ਇਹ ਜੀ ਅਰਦਾਸ ਇੱਕ ਨੰਬਰ ਹੈ, ਇਹ ਦੋ ਨੰਬਰ ਅਰਦਾਸ ਹੈ। ਜਦੋਂ ਵੋਟਾਂ ਪਈਆਂ ਸੀ ਫਰੀਦਕੋਟ, ਸਿੱਖ ਕੌਮ ਨੂੰ ਲੋੜ ਸੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੋਟਾਂ ਪਵਾਉਣੀਆਂ ਸੀ, ਉਦੋਂ ਤਾਂ ਇਹ ਨਚਾਰ ਲਾਣਾ ਐਂਟੀ ਸਿੱਖ ਹੋ ਕੇ ਖੜ ਗਿਆ। ਗਲੀ ਗਲੀ 'ਚ ਇਹਨਾਂ ਨੇ ਪ੍ਰਚਾਰ ਕੀਤਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ, ਪੂਰਾ ਨਚਾਰ ਲਾਣਾ ਐਨ ਗੱਡੀਆਂ ਤੇ ਚੜ੍ਹ ਕੇ ਇਹ ਸਰਬਜੀਤ ਸਿੰਘ ਖਾਲਸਾ ਦੇ ਵਿਰੋਧ 'ਚ ਭੁਗਤੇ। ਕੋਈ ਇਹਨਾਂ ਨੇ ਸਿੱਖ ਕੌਮ ਦਾ ਲਿਹਾਜ਼ ਨਹੀਂ ਕੀਤਾ। ਇੱਕ ਪਾਸੇ ਪੂਰੀ ਸਿੱਖ ਕੌਮ ਖੜੀ ਸੀ, ਇੱਕ ਪਾਸੇ ਗਿੱਪੀ ਗਰੇਵਾਲ ਘੁੱਗੀ ਹੋਰੀ ਖੜੇ ਸੀ, ਇਹ ਜਿਹੜੇ ਆਪਣੇ ਆਪ ਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਬਾਦਸ਼ਾਹ ਮੰਨਦੇ ਆ। ਸਵਾਹ ਬਾਦਸ਼ਾਹ ਨੇ ਇੱਕੋ ਟਾਈਟਲ ਚੱਕਿਆ ਹੋਇਆ ਨੇ, ਹਾ ਹਾ ਹੀ ਹੀ ਕਰਕੇ ਗੰਦੀ ਮੰਦੀ ਫਿਲਮ ਜੀ ਬਣਾ ਕੇ ਪੇਸ਼ ਕਰ ਦਿੰਦੇ ਨੇ। ਪੰਜਾਬੀ ਸੱਭਿਆਚਾਰ ਨੂੰ ਵਿਗਾੜਨ ਤੇ ਲੱਗੇ ਹੋਏ ਨੇ। ਜੇ ਮਾੜਾ ਮੋਟਾ ਇਹਨਾਂ ਨੇ ਪੈਸਾ ਕਮਾਉਣਾ ਹੁੰਦਾ ਜਦੋਂ, ਤਾਂ ਇਹ ਕੀ ਕਰਦੇ ਆ, ਫਿਲਮ ਦਾ ਨਾਮ ਇਦਾਂ ਦਾ ਰੱਖ ਦਿੰਦੇ ਆ ਕਿ ਲੋਕਾਂ 'ਚ ਇਹ ਗੱਲ ਜਾਵੇ ਕਿ ਇਹ ਤਾਂ ਜੀ ਧਾਰਮਿਕ ਫਿਲਮ ਹੋਏਗੀ। ਅਰਦਾਸ ਫਿਲਮ ਆਈ ਸੀ, ਬਹੁਤ ਲੋਕਾਂ ਨੇ ਦੇਖੀ ਹੈ, ਵਧੀਆ ਫਿਲਮ ਸੀ। ਆ ਹੁਣ ਲੈ ਕੇ ਅਰਦਾਸ ਦੋ ਕਰਤਾ। ਇਹਦੇ ਨਾਲ ਮੈਨੂੰ ਇੱਕ ਗੱਲ ਦੱਸੋ ਮੇਰੇ ਵੀਰ ਨੂੰ, ਕੀ ਸਾਡੇ ਆਉਣ ਵਾਲੇ ਬੱਚਿਆਂ ਦੇ ਮਨਾਂ 'ਚ ਇਹ ਵਹਿਮ ਨਹੀਂ ਪੈਦਾ ਹੋਏਗਾ ਜਦੋਂ ਟਾਈਟਲ ਸੁਣਿਆ ਕਰਨਗੇ ਅਰਦਾਸ ਦੋ ਵੀ ਦੂਜੀ ਅਰਦਾਸ ਕਿਹੜੀ ਹੈ? ਇੱਕ ਅਰਦਾਸ ਤਾਂ ਸਾਡੇ ਗੁਰੂ ਘਰਾਂ 'ਚ ਹੁੰਦੀ ਹੈ, ਉਹ ਅਰਦਾਸ ਹੈ। ਅਰਦਾਸ ਦੋ, ਇਹਨਾਂ ਨੇ ਤਾਂ ਫਿਲਮ ਦਾ ਨਾਂ ਰੱਖਿਆ ਅਰਦਾਸ ਦੋ, ਪਰ ਦੁਵਿਧਾ ਪੈਦਾ ਹੋਏਗੀ। ਸੋ ਸਾਰੇ ਸਿੱਖ ਕੌਮ ਨੂੰ ਮੇਰੀ ਬੇਨਤੀ ਹੈ, ਇਹਨਾਂ ਨੂੰ ਆਪਾਂ ਸਿਰ ਨਾ ਚੜਾਈਏ। ਜਦੋਂ ਆਪਾਂ ਨੂੰ ਲੋੜ ਹੁੰਦੀ ਹੈ ਕੌਮ ਨੂੰ, ਉਦੋਂ ਸਾਡੇ ਨਾਲ ਕੋਈ ਨਹੀਂ ਇਹਨਾਂ ਚੋਂ ਖੜਦਾ। ਨਚਾਰਾਂ ਚੋਂ ਆਪਾਂ ਦੇਖ ਲਿਆ ਫਰੀਦਕੋਟ ਦੀ ਧਰਤੀ ਤੇ ਕਿਵੇਂ ਇਹ ਵਿਰੋਧ ਕਰਦੇ ਫਿਰਦੇ ਸੀਗੇ ਸਰਬਜੀਤ ਸਿੰਘ ਖਾਲਸਾ ਦਾ, ਗਲੀ ਗਲੀ ਨਚਾਰਾਂ ਵਾਂਗੂ ਨੱਚਦੇ ਫਿਰੇ ਇਹ, ਪਰ ਪ੍ਰਮਾਤਮਾ ਨੇ ਸਾਥ ਦਿੱਤਾ, ਅਕਾਲ ਪੁਰਖ ਦੀ ਮਿਹਰ ਹੋਈ, ਅਕਾਲ ਹੀ ਅਕਾਲ ਹੋਇਆ, ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋ ਗਈ, ਨਚਾਰ ਖੂੰਜੇ ਲੱਗ ਗਏ। ਪਰ ਹੁਣ ਇਹ ਦੁਬਾਰਾ ਸਿੱਖ ਕੌਮ ਨੂੰ ਆਪਣੇ ਸਕੰਜੇ 'ਚ ਕੱਸਣਾ ਚਾਹੁੰਦੇ ਆ ਕਿ ਸਾਡੇ ਨਾਲ ਕੌਮ ਦੁਬਾਰਾ ਜੁੜ ਜੇ। ਫਿਲਮ ਕੱਢ ਰਹੇ ਆ ਅਰਦਾਸ ਦੋ।
ਪਹਿਲਾਂ ਤਾਂ ਇਹਨਾਂ ਨੂੰ ਨੋਟਿਸ ਭੇਜਿਆ ਜਾਊਗਾ, ਅਸੀਂ ਖੁਦ ਨੋਟਿਸ ਭੇਜਣ ਦੀ ਕੋਸ਼ਿਸ਼ ਕਰਾਂਗੇ ਕਿ ਸਿੱਖ ਕੌਮ ਦਾ ਬਹੁਤ ਹੀ ਸਤਿਕਾਰਯੋਗ ਸਰਧਾ ਵਾਲਾ ਸ਼ਬਦ ਹੈ ਅਰਦਾਸ। ਅਰਦਾਸ ਇੱਕ ਹੋ ਸਕਦੀ ਹੈ, ਕਦੇ ਅਰਦਾਸ ਦੋ ਨਹੀਂ ਹੋ ਸਕਦੀ। ਇਹਨਾਂ ਨੇ ਸਿੱਖ ਕੌਮ ਦੀਆਂ ਭਾਵਨਾ ਨਾਲ ਖਿਲਵਾੜ ਕਰਦੇ ਜਾ ਰਹੇ ਨੇ। ਅੱਜ ਇਹਨਾਂ ਨੇ ਅਰਦਾਸ ਦੋ ਕੀਤੀ ਹੈ, ਕੱਲ੍ਹ ਨੂੰ ਅਰਦਾਸ ਤਿੰਨ ਕਰਨਗੇ, ਅਰਦਾਸ ਚਾਰ ਵੀ ਲੈ ਕੇ ਜਾਣਗੇ। ਇਹ ਹੋ ਸਕਦਾ ਅਰਦਾਸ ਦੇ ਵਿੱਚ ਫਿਲਮ ਤਾਂ ਨਾਮ ਰੱਖਤਾ ਇਹਨਾਂ ਨੇ ਅਰਦਾਸ, ਉਹਦੇ ਵਿੱਚ ਪਤਾ ਨਹੀਂ ਕੀ ਇਹਨਾਂ ਨੇ ਗੰਦ ਪੱਲ ਪਰੋਲਿਆ ਹੋਊਗਾ। ਸੋ ਆਉਣ ਵਾਲੇ ਦੋ ਚਾਰ ਦਿਨਾਂ 'ਚ ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਸਮੁੱਚੇ ਸਿੱਖ ਕੌਮ ਨੂੰ ਇੱਕ ਬੇਨਤੀ ਹੈ, ਇਹਨਾਂ ਦਾ ਬਾਈਕਾਟ ਕਰੋ, ਗਿੱਪੀ ਗਰੇਵਾਲ ਦਾ ਖਾਸ ਕਰਕੇ। ਇਹ ਸਿਰੋਂ ਮੋਨਾ ਆ, ਮਤਲਬ ਪੂਰਾ ਪੈਸੇ ਕਮਾਉਣ ਵਾਲਾ ਸੰਦ ਹੈ। ਕੌਮ ਦੇ ਨਾਲ ਅੱਜ ਤੱਕ ਇਹ ਕਦੇ ਨਹੀਂ ਖੜਿਆ। ਪਹਿਲੀ ਵਾਰ ਇਹਦੀ ਲੋੜ ਪਈ ਸੀ ਫਰੀਦਕੋਟ, ਉੱਥੇ ਨਾ ਹੀ ਜਾਂਦਾ ਤਾਂ ਵਧੀਆ ਸੀ, ਪਰ ਇਹਨੇ ਜਾ ਕੇ ਕੀ ਕੀਤਾ, ਨਾਲ ਇਹਦੇ ਘੁੱਗੀ ਸੀ ਗੁਰਪ੍ਰੀਤ ਘੁੱਗੀ, ਇਹਨਾਂ ਨੇ ਜਾ ਕੇ ਉਲਟ ਪ੍ਰਚਾਰ ਕੀਤਾ ਸਿੱਖ ਕੌਮ ਦੇ ਖਿਲਾਫ। ਸਰਬਜੀਤ ਸਿੰਘ ਖਾਲਸਾ ਨੂੰ ਹਰਾਉਣ ਦੇ ਲਈ ਪੂਰਾ ਅੱਡੀ ਚੋਟੀ ਦਾ ਇਹਨਾਂ ਨੇ ਜ਼ੋਰ ਲਾਇਆ। ਇਹਨਾਂ ਨੂੰ ਕਦੇ ਵੀ ਕੌਮ ਦੇ ਨਾਲ ਕੋਈ ਇਹਨਾਂ ਦਾ ਵਾਹ ਵਾਸਤਾ ਨਹੀਂ। ਇਹ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ ਬਣੀਆਂ ਹੋਈਆਂ ਨੇ। ਇਹਨਾਂ ਨੂੰ ਸਿਰਫ ਆਪਣਾ ਪੈਸਾ ਦਿਖਦਾ ਹੈ। ਆਪਣੇ ਛੋਟੇ ਛੋਟੇ ਜਵਾਕਾਂ ਤੋਂ ਵੀ ਆਪਣੇ ਪੈਸੇ ਕਮਾਉਂਦੇ ਨੇ ਇਹ। ਆਹ ਛਿੰਦਾ ਛਿੰਦਾ ਨੋ ਪਾਪਾ, ਇਹ ਆਪਣੇ ਜਵਾਕਾਂ ਨੂੰ ਅੱਗੇ ਲਾ ਲਾ ਕੇ ਆਉਣ ਵਾਲੇ ਹੀਰੋ ਬਣਾਉਣਾ ਫਿਰ ਬਣਾਉਣ ਨੂੰ ਫਿਰਦੇ ਨੇ। ਕੋਈ ਇਹਨਾਂ ਦੀ ਫਿਲਮ ਤੋਂ ਸੇਧ ਨਹੀਂ ਮਿਲਦੀ। ਮੈਨੂੰ ਦੱਸੋ ਕਿਸੇ ਇੱਕ ਨੌਜਵਾਨ ਨੇ ਇਹਨਾਂ ਦੀ ਫਿਲਮ ਦੇਖ ਕੇ ਕਿਹਾ ਹੋਵੇ ਕਿ ਹਾਂ ਜੀ, ਮੈਂ ਗਿੱਪੀ ਗਰੇਵਾਲ ਦੀ ਜਾਂ ਗੁਰਪ੍ਰੀਤ ਘੁੱਗੀ ਦੀ ਫਿਲਮ ਦੇਖ ਕੇ ਆਇਆ, ਮੈਂ ਤਾਂ ਅੰਮ੍ਰਿਤ ਛਕਣ ਲੱਗਿਆ, ਨਸ਼ਾ ਛੱਡਣ ਲੱਗਿਆ। ਇਹਨਾਂ ਦੀ ਫਿਲਮ ਦੇਖ ਮੈਂ ਗੋਲੀ ਮਾਰਨੀ ਹੈ, ਮੈਂ ਬਾਲ ਕਟਾਣੇ ਨੇ, ਮੈਂ ਹੀਰੋ ਬਣਨਾ। ਇਹਨਾਂ ਦੀਆਂ ਫਿਲਮਾਂ 'ਚ ਗੰਦ ਪਿੱਲ ਤੋਂ ਬਿਨਾਂ ਹੋਰ ਕੁਝ ਨਹੀਂ। ਹੰਬਲਾ ਮਾਰੀਏ ਜਿਹੜੀ ਇਹਨਾਂ ਨੇ ਸਿੱਖ ਕੌਮ ਦਾ ਇਹ ਜਿਹੜਾ ਇੱਕ ਬਹੁਤ ਹੀ ਸਤਿਕਾਰਯੋਗ ਸ਼ਬਦ ਹੈ ਅਰਦਾਸ, ਪਹਿਲੀ ਫਿਲਮ ਇਹਨਾਂ ਨੇ ਬਣਾ ਲਈ ਸੀ, ਕੌਮ ਨੇ ਸਾਥ ਦਿੱਤਾ, ਪਰ ਹੁਣ ਇਹ ਅਰਦਾਸਾਂ ਵਿਗਾੜਨਗੇ। ਅਰਦਾਸ ਦੋ ਲੈ ਗਏ, ਬੱਚੇ ਪੁੱਛਿਆ ਕਰਨਗੇ ਅਰਦਾਸ ਦੂਜੀ ਕਿਹੜੀ ਆ ਪਾਪਾ? ਤੇ ਫਿਰ ਪਾਪਾ ਹੋ ਕੇ ਤੁਸੀਂ ਜਵਾਬ ਦੱਸੋ ਕੀ ਦਵੋਗੇ, ਦੂਜੀ ਅਰਦਾਸ ਕਿਹੜੀ ਹੈ? ਇੱਕ ਅਰਦਾਸ ਤਾਂ ਗੁਰਦੁਆਰਾ ਸਾਹਿਬ 'ਚ ਸਾਡੇ ਹੁੰਦੀ ਹੈ, ਰੋਜ਼ ਗੁਰੂ ਮਹਾਰਾਜ ਅੱਗੇ ਅਸੀਂ ਕਰਦੇ ਹਾਂ, ਤੇ ਅਰਦਾਸ ਦੋ ਕਿਹੜੀ ਹੋਏਗੀ? ਕਿਵੇਂ ਸਮਝਾਇਆ ਕਰਾਂਗੇ ਬੱਚਿਆਂ ਨੂੰ ਕਿ ਇਹ ਤਾਂ ਫਿਲਮ ਹੈ ਪੁੱਤਰੋ। ਇਹ ਗਿੱਪੀ ਗਰੇਵਾਲ ਨੇ ਪੈਸੇ ਕਮਾਉਣ ਦੇ ਲਾਲਚ 'ਚ ਕੌਮ ਨੂੰ ਗੁੰਮਰਾਹ ਕੀਤਾ ਸੀ। ਅੱਜ ਮੌਕਾ ਹੈ, ਇਹਦੀ ਫਿਲਮ ਦਾ ਬਾਈਕਾਟ ਕਰੀਏ, ਰਲ ਕੇ ਹੰਬਲਾ ਮਾਰੀਏ। ਨੋਟਿਸ ਭੇਜਣ ਜਾ ਰਹੇ ਹਾਂ, ਆਉਣ ਵਾਲੇ ਟਾਈਮ 'ਚ ਤੁਹਾਨੂੰ ਸਾਂਝਾ ਕਰਾਂਗੇ ਕਿ ਕਿੱਧਰ ਨੂੰ ਜਾ ਰਹੇ ਹੈ ਇਹ ਸਾਡਾ ਜਿਹੜਾ ਸਮਾਜ ਹੈ, ਕਿੱਧਰ ਨੂੰ ਸਾਡੀਆਂ ਜਿਹੜੀਆਂ ਅਦਾਲਤਾਂ ਨੇ ਇਹ ਕੋਸ਼ਿਸ਼ ਕਰਨਗੀਆਂ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਜਾਂ ਨਹੀਂ। ਤੁਹਾਨੂੰ ਜ਼ਰੂਰ ਅਪਡੇਟ ਦੇਵਾਂਗੇ।